ਸਿਆਸਤ ਤੇ ਕਲਾਕਾਰੀ ਦਾ ਅੱਡ ਅੱਡ ਰਾਹ। ਜਦੋਂ sidhu moosewala ਨੇ congress ਦਾ ਪੱਲਾ ਫੜਿਆ ਤਾਂ ਬਹੁਤ ਸਾਰੇ ਲੋਕ ਜਿਹੜੇ ਸਿੱਧੂ ਦੇ ਖਿਲਾਫ ਹੋ ਗਏ ਸੀ।
ਸੰਨੀ ਦਿਓਲ ਵੱਡਾ ਕੈਂਡੀਡੇਟ ਸੀ, ਲੋਕਾਂ ਨੇ ਜਿਤਾ ਵੀ ਦਿੱਤਾ, ਲੇਕਿਨ ਉਸ ਦੀ ਕਾਰਗੁਜ਼ਾਰੀ ਤੋਂ ਲੋਕ ਖੁਸ਼ ਨਹੀਂ ਹੋਏ।
faidkot ਤੋਂ karamjit anmol ਖੜਾ ਕਰ ਲਿਆ।
ਜੀ।
karamjit anmol ਉਹ ਬੰਦਾ ਜਿਹਨੇ ਇਹ ਗਾਣਾ ਗਾਇਆ ਸੀ ਵੀ ਕੋਈ ਲੈ ਸਕਦਾ ਤਾਂ ਲੈ ਲਓ, ਮੇਰਾ ਸਾਰਾ ਪਿੰਡ ਵਿਕਾਊ ਆ। ਨਾ ਤਾਂ ਲੋਕ ਹੁਣ ਗੱਲਾਂ ਚ ਆਉਂਦੇ ਨੇ ਤੇ ਨਾ ਲੋਕ ਕਹਿੰਦੇ ਨੇ ਵੀ ਇਹ ਕਲਾਕਾਰ ਆ ਕਿ ਐਕਟਰ ਆ।
ਜੀ।
ਲੋਕਾਂ ਨੂੰ ਉਹ ਬੰਦਾ ਚਾਹੀਦਾ, ਉਹ ਲੀਡਰ ਚਾਹੀਦਾ ਜਿਹੜਾ ਧਰਾਤਲ ਦੀ ਗੱਲ ਕਰੇ, ਜਿਹਨੂੰ ਇਹ ਲੱਗਦਾ ਕਿ ਹਾਂ ਜੀ ਮੈਂ ਫਿਲਮਾਂ ਬਣਾ ਲਈਆਂ ਜੀ, ਮੇਰੇ ਗਾਣੇ ਚੱਲੇ ਆ ਤੇ ਮੈਂ ਲੋਕਾਂ ਨੂੰ ਗੱਲਾਂ 'ਚ ਲੈ ਆਉਂਗਾ। ਇਹ ਗੱਲਾਂ ਤਾਂ ਝੂਠੀਆਂ। ਇਹ ਭੁੱਲ ਜਾਣ ਵੀ ਬੋਹੜ ਦੀ ਥਾਂ ਬੋਹੜ ਲੱਗ ਜਾਂਦੇ ਸੀਗੇ, ਜਿਨ੍ਹਾਂ ਦੀ ਰਾਜਨੀਤੀ 'ਚ ਪੈਰ ਧਰੀ ਜਾਂਦੀ ਸੀ ਤੇ ਉਹ ਪੁਸ਼ਤਾਂ ਹੀ ਅੱਗੇ ਅੱਗੇ ਆਉਂਦੀਆਂ ਸੀ।
ਜੀ ਜੀ।
ਸਿੱਲੀ ਹਵਾ ਦਾ ਜ਼ਿਕਰ ਕਰਦੇ ਕਰਦੇ ਹੰਸਰਾਜ ਹੁਣੀ ਜਦੋਂ bjp 'ਚ ਆਏ ਨੇ ਤੇ punjab ਦੇ ਲੋਕਾਂ ਵਾਲੇ ਪਾਸਿਓਂ ਉਹਨਾਂ ਦੀ ਗਾਇਕੀ ਨੂੰ ਮੱਠਾ ਪਾਤਾ,
ਰਾਜਨੀਤੀ ਤਾਂ ਇਹੋ ਜਿਹੀ ਚੀਜ਼ ਆ ਕਿ ਸਗੇ ਭਾਈ ਵੀ ਇੱਕ ਦੂਜੇ ਦੇ ਖਿਲਾਫ ਖੜੇ ਹੋ ਜਾਂਦੇ ਨੇ, ਇਹ ਚੀਜ਼ ਹੋ ਜਾਂਦੀ ਆ।
ਖਿਲਾਫ ਖੜੇ ਹੋ ਜਾਂਦੇ ਆ।
ਸਤਿ ਸ਼੍ਰੀ ਅਕਾਲ, ਪੋਡਕਾਸਟ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਬਲਵਿੰਦਰ ਸਿੰਘ ਢੀਂਡਸਾ, ਮੇਰੇ ਨਾਲ ਮੌਜੂਦ ਰਹਿਣਗੇ ਮੇਰੇ ਸਹਿਯੋਗੀ ਜਸਪ੍ਰੀਤ। ਤਾਂ ਅੱਜ ਚਰਚਾ ਕਰਾਂਗੇ ਕਲਾਕਾਰਾਂ ਬਾਰੇ ਕਿ ਕਲਾਕਾਰ ਨੇ ਜਿਹੜੇ ਉਹ ਸਿਆਸਤ ਦੇ ਵਿੱਚ ਆ ਰਹੇ ਨੇ, ਕਈ ਕਲਾਕਾਰ ਨੇ ਜਿਹੜੇ ਉਹ ਸਿਆਸਤ ਦੇ ਵਿੱਚ ਕਾਮਯਾਬ ਵੀ ਹੋਏ ਨੇ ਅਤੇ ਕਈ ਕਲਾਕਾਰ ਨੇ ਜਿਹੜੇ ਉਹ ਸਿਆਸਤ ਦੇ ਵਿੱਚ ਨਾਕਾਮ ਵੀ ਹੋਏ ਨੇ। ਤਾਂ ਜਸਪ੍ਰੀਤ, ਕਿਵੇਂ ਦੇਖਦੇ ਹੋ, ਕਿਉਂਕਿ ਕੁਝ ਵੱਡੇ ਚਿਹਰੇ ਨੇ ਜਿਹੜੇ ਇਹਨਾਂ ਚੋਣਾਂ ਵਿੱਚ ਵੀ ਮੈਦਾਨ ਦੇ ਵਿੱਚ ਉਤਰੇ ਨੇ, ਕੁਝ ਵੱਡੇ ਚਿਹਰੇ ਨੇ ਜਿਹੜੇ ਉਹ ਪਹਿਲਾਂ ਵੀ ਉਤਰੇ ਸੀ, ਕਈ ਲੋਕਾਂ ਦੀ ਸਿਫਤ ਆ ਜਿਹੜੀ ਉਹ ਲੋਕ ਕਰਦੇ ਨੇ ਅਤੇ ਕਈ ਚਿਹਰੇ ਨੇ ਜਿਹੜੇ ਉਹ ਗੁੰਮਨਾਮ ਹੋ ਜਾਂਦੇ ਨੇ, ਜਿਨ੍ਹਾਂ ਵੱਲੋਂ ਕੋਈ ਕੰਮ ਨਹੀਂ ਲੋਕਾਂ ਵਾਸਤੇ ਕੀਤੇ ਜਾਂਦੇ।
ਜੀ। ਬਲਵਿੰਦਰ, ਗੱਲ ਇੱਕ ਇਹ ਆ ਵੀ ਸਿਆਸਤ ਤੇ ਕਲਾਕਾਰੀ ਦਾ ਅੱਡ ਅੱਡ ਰਾਹ।
ਜੀ।
ਕੰਮ ਸਿਆਸਤਦਾਨ ਨੇ ਵੀ ਲੋਕਾਂ ਵਾਸਤੇ ਕਰਨਾ ਤੇ ਕੰਮ ਆ ਜਿਹੜਾ ਕਲਾਕਾਰ ਨੇ ਵੀ ਲੋਕਾਂ ਵਾਸਤੇ ਕਰਨਾ। ਪਰ ਬਹੁਤ ਸਾਰੇ ਫਨਕਾਰ punjab ਦੇ ਜਿਨ੍ਹਾਂ ਨੂੰ ਬਹੁਤ ਮੁਹੱਬਤ ਮਿਲੀ ਲੋਕਾਂ ਵੱਲੋਂ ਜਦੋਂ ਉਹਨਾਂ ਦੀ ਗਾਇਕੀ ਸੀ, ਪਰ ਜਦੋਂ ਹੀ ਉਹਨਾਂ ਨੇ ਸਿਆਸਤ ਵੱਲ ਨੂੰ ਮੋੜ ਕੱਟਿਆ ਤਾਂ ਉਹ ਫਿਰ ਲੀਹ ਤੇ ਨਹੀਂ ਚੜ੍ਹੇ।
ਜੀ। ਜੀ।
ਚਾਹੇ ਆਪਾਂ 20 ਸਾਲ ਪਹਿਲਾਂ ਦੀ ਗੱਲ ਕਰ ਲਈਏ, ਚਾਹੇ ਹੁਣ ਵਾਲੇ ਬੰਦਿਆਂ ਦੀ ਗੱਲ ਕਰ ਲਈਏ। ਹੋ ਸਕਦਾ ਮੇਰੇ ਵਰਗੇ ਦਾ ਕਿਸੇ ਦਾ ਸੂਤ ਆ ਗਿਆ ਹੋਵੇ, ਉਹ ਅਲੱਗ ਗੱਲ ਆ ਵੀ ਰਾਜਨੀਤੀ 'ਚ ਆਇਆ ਤੇ ਜਿਵੇਂ ਕਹਿੰਦੇ ਹੁੰਦੇ ਵੀ ਕਰਮਾਂ ਨੇ ਸਾਥ ਦਿੱਤਾ ਤੇ ਬੰਦਾ ਕਿਤੇ ਦੀ ਕਿਤੇ ਗਿਆ। ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਪਹਿਲਾਂ ਗਾਇਕੀ 'ਚ ਵੱਡਾ ਨਾਮ ਨਾ ਖੱਟਿਆ, ਫਿਰ ਉਹਨਾਂ ਨੂੰ ਲੱਗਿਆ ਵੀ ਇਸ ਚਿਹਰੇ ਦਾ ਰਾਜਨੀਤੀ ਵੱਲ ਨੂੰ ਵੀ ਰੁੱਖ ਕਰੀਏ। ਪਰ ਇਹ ਨਹੀਂ ਜ਼ਰੂਰੀ ਹੁੰਦਾ ਵੀ ਜੇ ਤੁਹਾਨੂੰ ਸਿਆਸਤ ਨੇ ਜਾਂ ਤੁਹਾਨੂੰ ਕਲਾਕਾਰੀ ਨੇ ਕਬੂਲ ਲਿਆ ਤੇ ਸਿਆਸਤ ਵੀ ਉਵੇਂ ਕਬੂਲੂਗੀ।
ਜੀ।
ਸਿਆਸਤ ਦੇ ਰਾਹ ਥੋੜ੍ਹੇ ਜਿਹੇ ਟੇਢੇ ਆ, ਕਿਉਂਕਿ ਜਦੋਂ ਜਦੋਂ ਬੰਦਾ ਕਲਾਕਾਰ ਹੁੰਦਾ ਜਿਵੇਂ ਕਹਿੰਦੇ ਹੁੰਦੇ ਕਲਾਕਾਰ ਦੀ ਕੋਈ ਜਾਤ ਨਹੀਂ ਹੁੰਦੀ, ਕਲਾਕਾਰ ਸਾਰਿਆਂ ਲਈ ਸਾਂਝਾ।
ਜੀ
ਉਹਨੂੰ ਅਕਾਲੀ ਦਲ ਵਾਲਿਆਂ ਨੇ ਵੀ ਖਾੜਾ ਲਵਾਉਣਾ, congress ਦੇ ਬੰਦਿਆਂ ਨੇ ਵੀ ਖਾੜਾ ਲਵਾਉਣਾ ਤੇ ਹੋਰ ਪਾਰਟੀਆਂ ਨੇ ਵੀ ਖਾੜਾ ਲਵਾਉਣਾ। ਪਰ ਜਦੋਂ ਬੰਦਾ ਇੱਕ ਚਿਹਰਾ ਬਣ ਜਾਂਦਾ ਕਿਸੇ ਪਾਰਟੀ ਦਾ, ਤੁਹਾਨੂੰ ਯਾਦ ਹੋਊਗਾ ਜਦੋਂ sidhu moosewala ਨੇ congress ਦਾ ਪੱਲਾ ਫੜਿਆ ਤਾਂ ਬਹੁਤ ਸਾਰੇ ਲੋਕ ਜਿਹੜੇ ਸਿੱਧੂ ਦੇ ਖਿਲਾਫ ਹੋ ਗਏ ਸੀ, ਜਿਹੜੇ ਕਹਿੰਦੇ ਸੀ ਵੀ ਮੈਨੂੰ sidhu moosewala ਵਧੀਆ ਲੱਗਦਾ ਸੀ, ਪਰ ਜਦੋਂ ਦਾ congress 'ਚ ਜਾ ਵੜਿਆ ਮੈਨੂੰ ਯਾਰ ਚੰਗਾ ਨਹੀਂ ਲੱਗਦਾ।
ਜੀ, ਹਾਂ, ਇਹ ਚੀਜ਼ਾਂ ਹੁੰਦੀਆਂ ਨੇ।
ਕਿਉਂਕਿ ਬਲਵਿੰਦਰ, ਡਿਵਾਈਡ ਹੋ ਜਾਂਦਾ ਬੰਦਾ।
ਜੀ
ਕਿਸੇ ਨੂੰ ਕਲਾਕਾਰੀ ਚੰਗੀ ਲੱਗਦੀ ਆ, ਕਿਸੇ ਨੂੰ ਪਾਰਟੀ ਚੰਗੀ ਲੱਗਦੀ ਆ। ਕਿ ਜਿਵੇਂ ਕਹਿ ਦਿੰਦੇ ਹੁੰਦੇ ਆ ਵੀ ਪਾਰਟੀ ਨੂੰ ਵੋਟ ਪੈਂਦੀ ਆ ਤੇ ਕਿਸੇ ਚਿਹਰੇ ਨੂੰ ਵੋਟ ਪੈਂਦੀ ਆ। ਕਈ ਕਹਿੰਦੇ ਪਾਰਟੀ ਬਹੁਤ ਮਾੜੀ ਆ, ਪਰ ਆਹ ਬੰਦਾ ਉਮੀਦਵਾਰ ਵਧੀਆ ਖੜਾ ਕਰ ਲਿਆ ਤਾਂ ਜਿੱਤ ਗਿਆ। ਕਈ ਕਹਿੰਦੇ ਆ ਵੀ ਪਾਰਟੀ ਤਾਂ ਵਧੀਆ ਸੀ, ਇਹਨਾਂ ਦੇ ਆਗੂ ਮਾੜੇ ਸੀ ਯਾਰ।
ਜੀ, ਇਹ ਵੀ ਹੈ। ਕੁਛ ਚੀਜ਼ ਇੱਦਾਂ ਵੀ ਹੈ ਨਾ, ਜਿਵੇਂ ਕੋਈ ਵੀ ਚਿਹਰਾ ਏ, ਉਹ ਕਿਸੇ ਵੀ ਉਹਨੇ ਰਾਜਨੀਤੀ 'ਚ ਆਉਣ ਦੀ ਸੋਚੀ, ਚਾਹੇ ਉਹ ਕਲਾਕਾਰ ਹੋਵੇ ਜਾਂ ਕੋਈ ਆਮ ਵਿਅਕਤੀ ਹੋਵੇ, ਰਾਜਨੀਤੀ ਵਿੱਚ ਆਉਣ ਵਾਸਤੇ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਤਾਂ ਜੁੜਨਾ ਪਵੇਗਾ।
ਹੂੰ ਹੂੰ ਹੂੰ
ਬਹੁਤ ਘੱਟ ਹੁੰਦਾ ਹੈ ਕਿ ਆਜ਼ਾਦ ਉਮੀਦਵਾਰ ਜਿੱਤ ਜਾਣ। ਪਹਿਲਾਂ ਕਾਫੀ ਉਮੀਦਵਾਰ ਨੇ ਜਿਹੜੇ ਉਹ ਆਜ਼ਾਦ ਜਿੱਤਦੇ ਸੀ। ਜਿਹੜੀਆਂ ਪਿਛਲੀਆਂ ਇਲੈਕਸ਼ਨ ਹੋਈਆਂ ਸੀ punjab 'ਚ 2017, ਉਹ 'ਚ ਤਾਂ ਕੋਈ ਆਜ਼ਾਦ ਜਿੱਤਿਆ ਹੀ ਨਹੀਂ ਸੀ।
ਹੂੰ
ਇਸ ਵਾਰ ਰਾਣਾ ਗੁਰਜੀਤ ਦੇ ਮੁੰਡੇ ਨੇ ਜਿਹੜੇ ਰਾਣਾ ਇੰਦਰ ਪ੍ਰਤਾਪ, ਉਹ ਆਜ਼ਾਦ ਜਿੱਤ ਗਏ ਨੇ।
ਹੂੰ
ਚਲੋ ਇੱਕ ਵੱਡਾ ਚਿਹਰਾ ਸੀ ਉਸ ਇਲਾਕੇ ਦਾ, ਜਿੱਤ ਗਏ ਨੇ।
ਹੂੰ
ਉਸ ਤੋਂ ਪਹਿਲਾਂ ਦੀ ਆਪਾਂ ਇਲੈਕਸ਼ਨ ਦੇ ਰਿਜ਼ਲਟ ਦੇਖੀਏ ਤਾਂ ਬਹੁਤ ਸਾਰੇ ਕਦੇ 6 ਆਜ਼ਾਦ ਵਿਧਾਇਕ ਜਿੱਤੇ, ਕਦੇ 3 ਆਜ਼ਾਦ ਵਿਧਾਇਕ ਜਿੱਤੇ, ਇਹ ਚੀਜ਼ ਹੁੰਦੀ ਸੀ। ਲੇਕਿਨ ਹੁਣ ਰਾਜਨੀਤੀ ਵੱਡੀ ਗੇਮ ਬਣਦੀ ਜਾ ਰਹੀ ਆ।
ਬਿਲਕੁਲ ਬਿਲਕੁਲ।
ਕੁਛ ਹੋ ਗਿਆ ਕਿ ਮਸ਼ਹੂਰ ਚਿਹਰੇ ਨੇ ਜਿਹੜੇ ਉਹ ਪਾਰਟੀਆਂ ਵੱਲੋਂ ਉਤਾਰ ਦਿੱਤੇ ਜਾਂਦੇ ਨੇ। ਅਗਰ ਕਿਸੇ ਬੰਦੇ ਦਾ ਇਲਾਕੇ 'ਚ ਹੋਲਡ ਵੀ ਹੋਵੇ ਤਾਂ ਫਿਰ ਲੋਕ ਨੇ ਜਿਹੜੇ ਉਹਨਾਂ ਦਾ ਝੁਕਾਅ ਚਿਹਰੇ ਵੱਲ ਹੋ ਜਾਂਦਾ।
ਹੂੰ
ਇਹ ਚੀਜ਼ ਵੀ ਰਾਜਨੀਤੀ ਦੇ ਵਿੱਚ ਹੋ ਜਾਂਦੀ ਹੈ। ਪਰ ਕਿਤੇ ਨਾ ਕਿਤੇ ਜੇ ਕੋਈ ਬੰਦਾ ਸੋਚਦਾ ਹੈ ਕਿ ਮੈਂ ਸਿਆਸਤ ਕਰਨੀ ਹੈ ਤਾਂ ਉਹਨੂੰ ਕਿਸੇ ਨਾ ਕਿਸੇ ਪਾਰਟੀ 'ਚ ਤਾਂ ਆਉਣਾ ਹੀ ਪਊਗਾ।
ਬਲਵਿੰਦਰ, ਜਿਹੜੇ ਪਿੰਡਾਂ ਦੇ ਲੋਕ ਆ ਨਾ, ਜਿਹੜੀ ਪਿੰਡਾਂ ਦੀ ਵੋਟ ਆ, ਉਹਨਾਂ 'ਚ 95% ਲੋਕ ਇਹ ਸੋਚਦੇ ਆ ਵੀ ਯਾਰ ਅੱਜ ਸਾਡੇ ਯਾਰ ਪਿੰਡ 'ਚ ਕਲਾਕਾਰ ਆ ਗਿਆ।
ਇਹ ਵੀ ਹੈ।
ਤੁਸੀਂ ਇਹ ਦੇਖਿਆ ਹੋਊਗਾ ਵੀ ਜਦੋਂ ਕਿਸੇ ਰਾਜਨੀਤੀ ਵਾਲੇ ਬੰਦੇ ਦੀ ਰੈਲੀ ਹੁੰਦੀ ਆ ਜਾਂ ਉਹਨਾਂ ਨੇ ਕਿਸੇ ਪਿੰਡ 'ਚ ਆ ਕੇ ਕੋਈ ਸਪੀਚ ਦੇਣੀ ਆ, ਤਾਂ ਉਦੋਂ ਪਹਿਲਾਂ ਕਲਾਕਾਰ ਲੱਗਦਾ ਸੀ, ਕਲਾਕਾਰ ਦੇ ਮੂੰਹ ਨੂੰ ਇਕੱਠ ਹੋ ਜਾਂਦਾ ਸੀ।
ਜੀ
ਇਹਨਾਂ ਨੇ ਕੀ ਦੇਖਿਆ, ਰਾਜਨੀਤੀ ਵਾਲੇ ਬੰਦੇ ਨੇ ਦੇਖਿਆ ਵੀ ਯਾਰ ਕਲਾਕਾਰ ਦੇ ਮੂੰਹ ਨੂੰ ਬੰਦੇ ਆਉਂਦੇ ਆ, ਕਿਉਂ ਨਾ ਪਿੰਡ 'ਚ ਬੰਦਾ ਕਲਾਕਾਰ ਸੁੱਟੀਏ।
ਜੀ ਜੀ, ਤੁਹਾਨੂੰ ਮੈਂ ਇੱਥੇ ਇੱਕ ਐਗਜ਼ਾਮਪਲ ਦੇਣੀ ਚਾਹੂੰਗਾ।
ਹਾਂ
ਅਸੀਂ ਕਾਲਜ ਟਾਈਮ ਪੜ੍ਹਦੇ ਹੁੰਦੇ ਸੀ, ਸਾਡੇ ਟੀਚਰਾਂ ਨੇ ਸਾਨੂੰ ਇੱਕ ਗੱਲ ਦੱਸੀ ਸੀ, ਉਹ ਗੁਰਦਾਸਪੁਰ ਵੱਲ ਦੇ ਸੀ, ਕਿ ਉਹਨਾਂ ਦੇ ਇਲਾਕੇ ਵਿੱਚ ਪਹਿਲਾਂ ਵਿਨੋਦ ਖੰਨਾ ਹੁੰਦਾ ਸੀ, ਉਹ ਵੀ ਵੱਡਾ ਐਕਟਰ ਸੀ। ਫਿਰ ਸਨੀ ਦਿਓਲ ਆਇਆ।
ਬਿਲਕੁਲ। ਹੂੰ
ਸਨੀ ਦਿਓਲ ਵੱਡਾ ਕੈਂਡੀਡੇਟ ਸੀ, ਲੋਕਾਂ ਨੇ ਜਿਤਾ ਵੀ ਦਿੱਤਾ, ਲੇਕਿਨ ਉਸ ਦੀ ਕਾਰਗੁਜ਼ਾਰੀ ਤੋਂ ਲੋਕ ਖੁਸ਼ ਨਹੀਂ ਹੋਏ, ਹੈ ਨਾ।
ਹੂੰ
ਉਹ ਕਹਿੰਦੇ ਨੇ, ਇਲਜ਼ਾਮ ਲੱਗਦੇ ਨੇ ਸਨੀ ਦਿਓਲ 'ਤੇ ਕਿ ਉਹ ਇਲਾਕੇ ਦੇ ਵਿੱਚ ਨਹੀਂ ਆਉਂਦੇ, ਉਹਨਾਂ ਨੇ ਕਦੇ ਗੇੜਾ ਨਹੀਂ ਮਾਰਿਆ। ਹਾਲਾਂਕਿ ਉਹਨਾਂ ਨੇ ਐਲਾਨ ਕਰਤਾ ਕਿ ਉਹ ਹੁਣ ਰਾਜਨੀਤੀ ਨਹੀਂ ਕਰਨਗੇ, ਆਪਣਾ ਫਿਲਮਾਂ 'ਤੇ ਉਹ ਫੋਕਸ ਰੱਖਣਗੇ।
ਹੂੰ
ਪਰ ਕਿਤੇ ਨਾ ਕਿਤੇ ਸਾਨੂੰ ਦੱਸਦੇ ਸੀ ਕਿ ਜਦੋਂ ਉਸ ਇਲਾਕੇ ਵਿੱਚ ਪਹਿਲੀ ਵਾਰ ਦੂਜੀ ਵਾਰ ਸ਼ੂਟਿੰਗ ਕਦੇ ਕਦੇ ਹੁੰਦੀ ਸੀ ਤਾਂ ਪਿੰਡਾਂ ਦੇ ਪਿੰਡ ਲੋਕ ਟਰਾਲੀਆਂ ਭਰ ਕੇ ਆ ਜਾਂਦੇ ਸੀ। ਮੈਨੂੰ ਵੀ ਇੱਕ ਗੱਲ ਯਾਦ ਆ ਕਿ ਸਾਡੇ ਕੋਲ ਭਾਖੜਾ ਨਹਿਰ ਜਾਂਦੀ ਆ ਪਿੰਡ ਦੇ, ਅਸੀਂ ਛੇਵੀਂ ਸੱਤਵੀਂ 'ਚ ਪੜ੍ਹਦੇ ਸੀ, ਉਦੋਂ ਸ਼ੂਟਿੰਗ ਹੋਈ ਸੀ ਅਤੇ ਪਹਿਲੀ ਵਾਰ ਅਸੀਂ ਦੇਖ ਰਹੇ ਸੀ, ਸਾਡੇ ਇਲਾਕੇ ਵਾਲੇ ਵੀ ਪਹਿਲੀ ਵਾਰ ਦੇਖ ਰਹੇ ਸੀ। ਅਤੇ ਲੋਕ ਨਾ, ਅਸੀਂ ਸਕੂਲ ਤੋਂ ਬਾਅਦ ਪੇਪਰ ਸੀਗੇ ਸਾਡੇ, 12-1 ਵਜੇ ਛੁੱਟੀ ਹੋ ਗਈ, ਅਸੀਂ 4-5 ਵਜੇ ਤੱਕ ਨਹਿਰ 'ਤੇ ਹੀ ਰਹੇ।
ਹਾਂ,
ਘਰੇ ਗਏ, ਰੋਟੀ ਖਾ ਕੇ ਫੇਰ ਵਾਪਸ ਆ ਗਏ। ਆਲੇ ਦੁਆਲੇ ਪਿੰਡਾਂ ਤੋਂ ਲੋਕ ਆ ਗਏ, ਮਤਲਬ ਜਿਵੇਂ ਕੋਈ ਮੇਲਾ ਨਹੀਂ ਲੱਗਿਆ ਹੁੰਦਾ, ਭੀੜ ਹੁੰਦੀ ਆ ਪੂਰੀ, ਉਹ ਚੀਜ਼ ਹੋ ਜਾਂਦੀ ਆ।
ਲੋਕਾਂ 'ਚ ਖਿੱਚ ਹੁੰਦੀ ਆ। ਹਾਂ
ਉਹੀ ਆ, ਕਲਾਕਾਰ ਗੱਲਾਂ ਕਰਦੇ ਨੇ, ਫਿਲਮਾਂ ਵਾਲੇ ਡਾਇਲੋਗ ਸੁਣਾਉਂਦੇ ਨੇ, ਲੋਕ ਕਹਿੰਦੇ ਨੇ ਵੀ ਫਿਲਮਾਂ 'ਚ ਤਾਂ ਕੰਮ ਚੱਕਿਆ ਹੀ ਹੋਇਆ, ਕੀ ਪਤਾ ਸਾਡੇ ਇਲਾਕੇ ਦਾ ਵੀ ਭਲਾ ਕਰ ਦੇਵੇ, ਫਿਰ ਵੋਟਾਂ ਪਾ ਦਿੰਦੇ ਨੇ। ਬਾਕੀ ਕਈ ਕਲਾਕਾਰ ਨੇ ਜਿਹੜੇ ਉਹ ਕਾਮਯਾਬ ਵੀ ਹੋਏ ਨੇ, ਜਿੱਦਾਂ ਮੁੱਖ ਮੰਤਰੀ bhagwant mann ਹੋ ਗਏ, ਇਹ ਕੱਲ੍ਹ ਸੰਗਰੂਰ ਦੇ ਪਿੰਡ 'ਚ ਗਏ ਸੀ ਗੁੱਜਰਾਂ 'ਚ, ਜਿੱਥੇ ਜ਼ਹਿਰੀਲੀ ਸ਼ਰਾਬ ਕਰਕੇ ਮੌਤਾਂ ਹੋਈਆਂ ਨੇ।
ਹਾਂ, ਕੰਮ ਦਾ। ਹਾਂ। ਹੂੰ
ਉੱਥੇ ਇਹਨਾਂ ਨੇ ਕਿਹਾ ਸੀ ਕਿ ਮੈਂ ਵੀ ਅਗਰ ਕਲਾਕਾਰ ਦੇ ਤੌਰ 'ਤੇ ਆਉਂਦਾ, ਮੈਂ 4-5 ਲੱਖ ਰੁਪਇਆ ਲੈ ਕੇ ਜਾਂਦਾ, ਪਰ ਮੈਂ ਹੁਣ ਲੋਕਾਂ ਦਾ ਹਮਦਰਦ ਬਣ ਕੇ ਆਇਆ, ਮੈਂ ਰਾਜਨੀਤੀ ਇਸੇ ਲਈ ਚੁਣੀ ਆ। ਅਤੇ ਵੱਖੋ ਵੱਖ ਚਿਹਰੇ ਨੇ ਜਿਹੜੇ ਉਹ ਇਹੀ ਗੱਲ ਕਰਦੇ ਨੇ।
ਹੂੰ। ਜਦੋਂ ਬਲਵਿੰਦਰ, ਅੱਜ ਦੀ ਆਪਾਂ ਹੁਣ ਤਾਜ਼ਾ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਆਪਾਂ ਗੱਲ ਕਰ ਲਈਏ, faidkot ਤੋਂ karamjit anmol ਖੜਾ ਕਰ ਲਿਆ।
ਜੀ। ਜੀ।
karamjit anmol ਉਹ ਬੰਦਾ ਜਿਹਨੇ ਇਹ ਗਾਣਾ ਗਾਇਆ ਸੀ ਵੀ ਕੋਈ ਲੈ ਸਕਦਾ ਤਾਂ ਲੈ ਲਓ, ਮੇਰਾ ਸਾਰਾ ਪਿੰਡ ਵਿਕਾਊ ਆ। ਉਦੋਂ ਰਾਜਨੀਤੀ ਦਾ ਹੋਰ ਚਿਹਰਾ ਹੁੰਦਾ, ਜਦੋਂ ਹੁਣ ਪਿੜ 'ਚ ਉਤਰ ਗਏ, ਹੁਣ ਲੱਗਦਾ ਵੀ ਮੈਂ ਕੰਮ ਕਰੂੰਗਾ।
ਜੀ। ਜੀ।
ਜਿਹੜੇ ਬੰਦੇ ਦੇ ਹੱਥ 'ਚ ਮਾੜੀ ਮੋਟੀ ਪਾਵਰ ਆ ਜਾਂਦੀ, ਉਹਨੂੰ ਐਂ ਲੱਗਦਾ ਯਾਰ ਮੈਂ punjab ਦਾ ਕਿਤੇ ਨਾ ਕਿਤੇ ਜਿਹੜਾ ਦੁੱਖ ਆ ਉਹ ਹਲਕਾ ਕਰਦਾ।
ਜੀ।
karamjit anmol ਸੋਹਣੀ ਸੋਚ ਦਾ ਮਾਲਕ ਆ। ਉਹਨੇ faidkot ਤੋਂ ਹੁਣ ਇਲੈਕਸ਼ਨ ਲੜਨੀ ਆ ਤੇ ਲੋਕਾਂ ਨੇ 30% ਮੰਨ ਕੇ ਚਲੋ ਜੇ ਆਮ ਆਦਮੀ ਨੂੰ ਵੋਟ ਪਾਉਣੀ ਆ ਤਾਂ 70% karamjit anmol ਨੂੰ ਹੀ ਵੋਟ ਪਊਗੀ।
ਜੀ, ਇਹ ਚੀਜ਼ਾਂ ਹੋ ਸਕਦੀਆਂ ਨੇ।
ਚਿਹਰੇ ਦਾ ਮੁੱਲ ਆ, ਚਿਹਰੇ ਦਾ ਮੁੱਲ ਆ।
ਹਾਲਾਂਕਿ ਜੇ ਗੱਲ ਕੀਤੀ ਜਾਵੇ ਉੱਥੇ ਦੇ ਦੇਖਣਾ ਪੈਣਾ ਕਿਉਂਕਿ ਕਿਸ ਹਿਸਾਬ ਨਾਲ ਹੁੰਦੀ ਹੈ, ਕਿਉਂਕਿ muhammad sadiq ਉੱਥੇ ਦੇ MP ਨੇ। ਇਸ ਵਾਰ ਸ਼ਾਇਦ congress ਕਿਸੇ ਹੋਰ ਚਿਹਰੇ ਨੂੰ ਮੈਦਾਨ 'ਚ ਉਤਾਰੇ, ਪਰ ਸਦੀਕ ਵੀ ਇੱਕ ਕਲਾਕਾਰ ਚਿਹਰਾ ਨੇ ਸਿਆਸਤ ਦੇ ਵਿੱਚੋਂ।
ਹੂੰ ਹੂੰ। ਨਾਲੇ ਪੁਰਾਣੇ ਨੇ
ਜੀ, ਇੱਕ ਚੀਜ਼ ਹੋਰ ਆ, ਭਾਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਉਹਨਾਂ ਨੂੰ ਟਰੋਲ ਬਹੁਤ ਕੀਤਾ ਜਾਂਦਾ, ਉਹ ਮੋਢਾ ਉਤਰਨ ਵਾਲੀ ਗੱਲ ਨੂੰ ਲੈ ਕੇ, ਪਰ ਅਗਰ ਦੇਖਿਆ ਜਾਵੇ ਐਕਸਪੀਰੀਅੰਸ ਬਹੁਤ ਜ਼ਿਆਦਾ ਆ, ਉਮਰ ਵੀ ਬਹੁਤ ਜ਼ਿਆਦਾ ਆ, ਤਾਂ ਤਜਰਬਾ ਕਾਫੀ ਜ਼ਿਆਦਾ।
ਹੂੰ
ਕਦੇ ਤੁਸੀਂ ਉਹਨਾਂ ਨੂੰ ਬੋਲਦੇ ਸੁਣਿਓ, ਲੋਕਾਂ ਨਾਲ ਗੱਲਬਾਤ ਕਰਨ ਦਾ ਲਹਿਜਾ ਸੁਣਿਓ, ਤਾਂ ਕਾਫੀ ਲੋਕਾਂ 'ਚ ਕਾਫੀ ਜ਼ਿਆਦਾ ਪਕੜ ਆ ਉਹਨਾਂ ਦੀ।
ਹੂੰ ਹੂੰ
ਉਸ ਇਲਾਕੇ ਦੇ ਲੋਕ ਉਹਨਾਂ ਨੂੰ ਮੰਨਦੇ ਨੇ ਅਤੇ ਉਹ ਕਈ ਵਾਰ MLA ਰਹਿ ਚੁੱਕੇ ਨੇ, punjab ਦੀ ਵਿਧਾਨ ਸਭਾ ਦੇ ਵਿੱਚ ਵੀ ਪਹੁੰਚੇ ਨੇ।
ਹੂੰ
ਅਤੇ ਚਲੋ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਹੁਣ ਆਉਂਦੇ ਨੇ ਜਾਂ ਨਹੀਂ ਤਾਂ ਦੇਖਣ ਵਾਲੀ ਗੱਲ ਹੋਊਗੀ। ਪਰ ਇੱਕ ਗੱਲ ਨੂੰ ਲੈ ਕੇ ਹੋਰ ਉਹਨਾਂ 'ਤੇ ਸਵਾਲ ਚੁੱਕੇ ਜਾਂਦੇ ਨੇ ਕਿ muhammad sadiq ਨੇ ਦੋ ਸਵਾਲ ਪੁੱਛੇ ਸੀ ਬਸ ਸਾਰੇ। ਪਰ ਇੱਕ ਵਾਰ ਮੈਂ ਉਹਨਾਂ ਦੀ ਸਪੀਚ ਵੀ ਸੁਣੀ ਸੀ ਜਿਹੜੀ ਲੋਕ ਸਭਾ ਦੇ ਵਿੱਚ ਲਾਈਵ ਚੱਲਦਾ ਸੀ, ਤਾਂ ਕਾਫੀ ਮੁੱਦੇ ਨੇ ਜਿਹੜੇ ਉਹਨਾਂ ਨੇ ਉਹਨਾਂ ਦਾ ਜ਼ਿਕਰ ਕੀਤਾ ਸੀ।
ਹੂੰ
ਹਾਲਾਂਕਿ ਕਈ ਲੋਕ ਹੁੰਦੇ ਨੇ, ਉਹਨਾਂ ਦਾ ਧਿਆਨ ਸਿਰਫ ਮੁੱਦਿਆਂ 'ਤੇ ਹੀ ਹੁੰਦਾ। ਕਲਾਕਾਰ ਨੇ ਕਹਿ ਲਓ ਵੀ ਆਪਣੀ ਫੀਲਡ ਵੀ ਦੇਖਣੀ ਆ, ਉਹਨਾਂ ਨੇ ਆਪਣਾ ਹੋਰ ਕਾਰੋਬਾਰ ਵੀ ਦੇਖਣਾ ਹੈ ਨਾ।
ਹੂੰ
ਕਿਉਂਕਿ ਜਿਵੇਂ ਕਿਸੇ ਵੀ ਪਾਰਟੀ ਦੇ ਦੋ ਲੀਡਰ ਦੇਖ ਲਓ, ਇੱਕ ਲੀਡਰ ਹੋਊਗਾ ਜਿਹੜਾ ਬਹੁਤ ਮੁੱਦੇ ਚੱਕੂਗਾ, ਜਿੱਦਾਂ ਕਿ ਸੁਖਪਾਲ ਸਿੰਘ ਖਹਿਰਾ ਹੋ ਗਏ, ਜਾਂ ਕਈ ਲੀਡਰ ਨੇ ਜਿਹੜੇ ਉਹ ਮੁੱਦੇ ਘੱਟ ਚੱਕਦੇ ਨੇ ਪਰ ਲੋਕਾਂ 'ਚ ਵਿਚਰੀ ਜਾਂਦੇ ਨੇ, ਇਹ ਚੀਜ਼ਾਂ ਵੀ ਹੋ ਜਾਂਦੀਆਂ ਨੇ।
ਹੂੰ। ਜਿਵੇਂ ਤੁਸੀਂ ਟਰੋਲ ਕਰਨ ਦੀ ਗੱਲ ਕੀਤੀ ਹੈ ਨਾ, ਜੇ MP ਬਣੇ, ਵਿਧਾਨ ਸਭਾ 'ਚ ਗਏ, ਵਿਧਾਨ ਸਭਾ 'ਚ ਉਹਨਾਂ ਨੂੰ ਟਰੋਲ ਕੀਤਾ ਗਿਆ ਜਾਂ ਕੋਈ ਇੰਟਰਵਿਊ ਲੈਂਦੇ ਤੋਂ ਕੋਈ ਇੱਧਰ ਉੱਧਰ ਗੱਲ ਕਹੀ ਗਈ ਤਾਂ ਉਹਦਾ ਮਜ਼ਾਕ ਬਣਾਇਆ ਗਿਆ, ਸਦੀਕ ਸਾਹਿਬ ਉਹਨਾਂ ਦਾ ਮਜ਼ਾਕ ਬਣਾਇਆ ਗਿਆ।
ਜੀ ਜੀ
ਫਿਰ ਉਹ ਤੋਂ ਬਾਅਦ hans rajhans, ਕਿੱਡਾ ਪੁਰਾਣਾ ਚਿਹਰਾ, ਕਿਹੜੇ ਵੇਲਿਆਂ ਦੇ ਕਿਤੋਂ ਠੰਡੀ ਠੰਡੀ ਆਉਂਦੀ ਹੈ ਹਵਾ, ਕਿਤੇ ਕੋਈ ਰੋਂਦਾ ਹੋਵੇਗਾ, ਇਹੋ ਜਿਹੇ ਗਾਣੇ ਜਿਹੜੇ ਉਹਨਾਂ ਦੇ।
ਜੀ ਜੀ
ਤੇ ਸਿੱਲੀ ਹਵਾ ਦਾ ਜ਼ਿਕਰ ਕਰਦੇ ਕਰਦੇ ਹੰਸਰਾਜ ਹੁਣੀ ਜਦੋਂ bjp 'ਚ ਆਏ ਨੇ ਤੇ punjab ਦੇ ਲੋਕਾਂ ਵਾਲੇ ਪਾਸਿਓਂ ਉਹਨਾਂ ਦੀ ਗਾਇਕੀ ਨੂੰ ਮੱਠਾ ਪਾਤਾ।
ਜੀ
ਉਹ ਕਹਿੰਦੇ ਨੇ ਵੀ ਜੇ hans rajhans ਨੂੰ ਸੁਣਨ ਵਾਲੇ 80% ਲੋਕ ਸੀ, 80% ਚੋਂ ਮੰਨ ਕੇ ਚਲੋ 50% ਇਸੇ ਗੱਲੋਂ ਹੀ ਝੜ ਗਏ ਕਿ ਉਹਨਾਂ ਨੇ ਆਹ ਪਾਰਟੀ ਜੁਆਇਨ ਕਰ ਲਈ। ਪਾਰਟੀ ਨੂੰ ਲੈ ਕੇ ਕਈਆਂ ਬੰਦਿਆਂ ਦਾ ਮਨ 'ਚ ਵਿਰਾਗ ਹੁੰਦਾ, ਮਨ 'ਚ ਗੁੱਸਾ ਹੁੰਦਾ ਕਿ ਯਾਰ ਇਹ ਬੰਦੇ ਨੂੰ ਆਹ ਪਾਰਟੀ ਜੁਆਇਨ ਨਹੀਂ ਸੀ ਕਰਨੀ ਚਾਹੀਦੀ। ਪਰ ਪਾਰਟੀਆਂ ਦੇ ਜਿਹੜੇ ਮੁਖੀ ਆ, ਆਗੂ ਆ, ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਆਹ ਚਿਹਰਾ ਜਿਹੜਾ ਕਿਤੇ ਨਾ ਕਿਤੇ ਸਾਨੂੰ 100 ਵੋਟ 500 ਵੋਟ ਦਾ ਫਰਕ ਪਵਾ ਕੇ ਸਾਨੂੰ ਜਿਤਾਊਗਾ।
ਜੀ। ਇੱਕ ਚੀਜ਼ ਹੋਰ ਹੈ ਕਿ ਜਿਵੇਂ ਤੁਸੀਂ ਦੱਸਿਆ, ਕੋਈ ਤਾਂ ਪਾਰਟੀ 'ਚ ਬੰਦਾ ਜਾਊਗਾ।
ਹੂੰ
ਤੁਸੀਂ ਬੈਠੇ ਹੋ, ਤੁਸੀਂ ਮੰਨ ਲਓ ਏ ਪਾਰਟੀ ਨੂੰ ਸਪੋਰਟ ਕਰਦੇ ਹੋ, ਮੈਂ ਮੰਨ ਲਓ ਬੀ ਪਾਰਟੀ ਨੂੰ ਸਪੋਰਟ ਕਰਦਾ, ਆਪਣਾ ਕੈਮਰਾਮੈਨ ਲਾ ਲਓ ਉਹ ਸੀ ਪਾਰਟੀ ਨੂੰ ਸਪੋਰਟ ਕਰਦਾ। ਤਾਂ ਇੱਕ ਬੰਦਾ ਏ, ਕੋਈ ਕਲਾਕਾਰ ਸੀ, ਉਹ ਏ ਪਾਰਟੀ 'ਚ ਚਲੇ ਗਿਆ।
ਹੂੰ
ਹੁਣ ਅਸੀਂ ਦੋਹੇ ਤਾਂ ਉਹਨੂੰ ਪਸੰਦ ਨਹੀਂ ਕਰਾਂਗੇ, ਯਾਰ ਇਹਨੇ ਕਿੱਥੇ ਗਲਤ ਪਾਰਟੀ ਕਰ ਲਈ। ਤੁਸੀਂ ਕਹੋਗੇ ਯਾਰ ਇਹ ਵਧੀਆ ਬੰਦਾ, ਇਹ ਵਧੀਆ ਪਾਰਟੀ 'ਚ ਆਇਆ।
ਹਾਂ ਬਿਲਕੁਲ।
ਇਹ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ ਹੂੰ
ਅਤੇ ਬਾਕੀ ਗੱਲ ਆ ਕਿ ਪਾਰਟੀ ਇੰਨਾ ਮੈਟਰ ਨਹੀਂ ਕਰਦੀ, ਅਗਰ ਕੋਈ ਬੰਦਾ ਜਿੱਤ ਜਾਂਦਾ ਹੈ, ਅਗਰ ਉਹ ਕੰਮ ਕਰਕੇ ਦਿਖਾਵੇ ਤਾਂ ਲੋਕ ਕਹਿੰਦੇ ਨੇ ਵੀ ਹਾਂ ਇਹ ਬੰਦਾ ਹੈ ਵਾਕਈ ਕਾਬਲੀਅਤ ਹੈ।
ਜਾਂ ਕੰਮ ਕਰਦਾ, ਹਾਂ ਬਿਲਕੁਲ ਬਿਲਕੁਲ। ਪਰ ਰਾਜਨੀਤੀ ਇਹੋ ਜਿਹੀ ਚੀਜ਼ ਆ ਵੀ ਵਿਰੋਧੀ ਖੜੇ ਕਰਨ ਵਾਲੀ ਗੱਲ ਹੁੰਦੀ ਬਲਵਿੰਦਰ ਜੀ।
ਜੀ।
ਜੇ ਮੰਨ ਕੇ ਚਲੋ ਪਿੰਡ ਦੇ ਸਰਪੰਚ ਦੀ ਆਪਾਂ ਛੋਟੀ ਐਗਜ਼ਾਮਪਲ ਲਾ ਲਈਏ, ਆਂਢ ਗੁਆਂਢ ਦੇ ਤਾਇਆ ਚਾਚਿਆਂ ਦਾ ਜਿੰਨਾ ਮਰਜ਼ੀ ਪਿਆਰ ਹੋਵੇ, ਪਰ ਜਦੋਂ ਗੱਲ ਪਾਰਟੀਆਂ 'ਚ ਆ ਜਾਂਦੀ ਆ ਫਿਰ ਇੱਕ ਦੂਜੇ 'ਤੇ ਕਟਾਕਸ਼ ਹੋਣ ਲੱਗ ਜਾਂਦੇ ਆ, ਇੱਕ ਦੂਜੇ ਨੂੰ ਮਾੜਾ ਕਹਿਣ ਲੱਗ ਜਾਂਦੇ ਆ, ਪਾਰਟੀ ਅਸਰ ਕਰ ਜਾਂਦੀ ਆ,
ਰਾਜਨੀਤੀ ਤਾਂ ਇਹੋ ਜਿਹੀ ਚੀਜ਼ ਆ ਕਿ ਸਗੇ ਭਾਈ ਵੀ ਇੱਕ ਦੂਜੇ ਦੇ ਖਿਲਾਫ ਖੜ੍ਹੇ ਹੋ ਜਾਂਦੇ ਨੇ, ਇਹ ਚੀਜ਼ ਹੋ ਜਾਂਦੀ ਆ।
ਖਿਲਾਫ ਖੜੇ ਹੋ ਜਾਂਦੇ ਆ।
ਪਰ ਅਸਲ 'ਚ ਦੇਖੀਏ ਕਲਾਕਾਰਾਂ ਕੋਲ, ਕਈ ਕਲਾਕਾਰਾਂ ਕੋਲ ਵਿਜ਼ਨ ਬਹੁਤ ਹੁੰਦਾ, ਜਿੱਦਾਂ ਕਿ sidhu moosewala ਦਾ ਆਪਾਂ ਜ਼ਿਕਰ ਕੀਤਾ ਸੀ ਸਟਾਰਟਿੰਗ ਦੇ ਵਿੱਚ, ਉਹਨੇ ਪਿੰਡ 'ਚ ਕੈਂਸਰ ਕੈਂਪ ਲਵਾਇਆ ਸੀ।
ਹੂੰ
ਅਤੇ ਗੱਲ ਕੀਤੀ ਜਾਵੇ ਜਦੋਂ sidhu moosewala ਦੇ ਆਪਾਂ ਸਪੀਚਾਂ ਵੀ ਸੁਣਦੇ ਹਾਂ, ਲੋਕ ਸਭਾ ਦੀ ਜਿਹੜੀ ਉਹਨੇ ਲੋਕ ਸਭਾ ਆ ਗਿਆ ਕਿ ਵਿਧਾਨ ਸਭਾ ਦੀ ਚੋਣਾਂ 'ਚ ਜਿਹੜੀ ਕੰਪੇਨ ਕੀਤੀ ਸੀ, ਉਹ 'ਚ ਉਹਨੇ ਕਿਹਾ ਸੀ ਵੀ ਅਸੀਂ ਹਸਪਤਾਲ ਬਣਾਵਾਂਗੇ, ਅਸੀਂ ਇੱਦਾਂ ਕਰਾਂਗੇ।
ਹੂੰ ਹੂੰ ਹੂੰ
ਮੈਡੀਕਲ ਦੇ ਉੱਤੇ ਕਾਫੀ ਜ਼ਿਆਦਾ ਫੋਕਸ ਸੀ। ਤਾਂ ਕਿਤੇ ਨਾ ਕਿਤੇ ਅਗਰ ਉਹ ਜਿੱਤ ਜਾਂਦਾ, ਅਗਰ ਉਹਨੂੰ ਮੌਕਾ ਮਿਲਦਾ, ਤਾਂ ਇੱਕ ਤਾਂ ਉਹਦੇ ਕੋਲ ਨੌਲੇਜ ਬਹੁਤ ਸੀ, ਇੱਕ ਦੁਨੀਆ ਘੁੰਮਿਆ ਹੋਇਆ ਸੀ ਅਤੇ ਉਹ ਆਪਣੇ ਇਲਾਕੇ ਲਈ ਬਹੁਤ ਕੁਛ ਕਰ ਸਕਦਾ ਸੀ।
ਹੂੰ
ਲੋਕ ਹੁਣ ਕਹਿੰਦੇ ਨੇ ਨਾ ਉਸ ਇਲਾਕੇ ਦੇ ਵਿੱਚ ਅਸੀਂ ਹੀਰਾ ਗਵਾ ਲਿਆ ਇੱਕ, ਇਹ ਚੀਜ਼ ਹੈਗੀ ਆ ਕਈ
ਬਿਲਕੁਲ ਸਹੀ ਗੱਲ ਆ। ਪਰ ਬਲਵਿੰਦਰ ਜੀ ਇਹ ਵੀ ਗੱਲ ਹੁੰਦੀ ਆ, ਤੁਹਾਡੀ ਮੈਂ ਗੱਲ ਕੱਟਦਾ, ਜੇ ਆਪਾਂ ਮੰਨ ਕੇ ਚੱਲੀਏ ਇਹ ਗੱਲ ਕਰ ਲਈਏ ਵੀ ਜਿਹੜਾ ਇੱਕ ਫਨਕਾਰ ਆ, ਇੱਕ ਕਲਾਕਾਰ ਆ, ਕਲਾਕਾਰ ਕੋਲੇ ਪੈਸਾ ਵੀ ਬਹੁਤ ਆ, ਚਿਹਰਾ ਵੀ ਲੋਕਾਂ 'ਚ ਬਣਿਆ ਹੋਇਆ, ਟੀਵੀ 'ਤੇ ਵੀ ਪਹਿਲਾਂ ਹੀ ਆਉਂਦਾ, ਜਿਵੇਂ ਭਗਵਾਨ ਮਾਨ ਸਾਹਿਬ ਕਹਿੰਦੇ ਹੁੰਦੇ ਆ ਵੀ ਸਾਰੀਆਂ ਚੀਜ਼ਾਂ ਛੱਡ ਕੇ ਰਾਜਨੀਤੀ 'ਚ ਆਇਆ, ਹੈ ਨਾ।
ਜੀ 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 ਜੀ
ਜੇ ਮੰਨ ਕੇ ਚਲੋ ਇਹ ਬੰਦੇ ਕਿਸੇ ਨੂੰ ਲੱਗੇ ਵੀ ਇਹ ਤਾਂ ਲੈ ਵੀ ਕਮਾਈ ਕਰਨ ਆ ਗਿਆ, ਹੈ ਨਾ, ਕਮਾਈ ਤਾਂ ਸੀਐਮ ਸਾਹਿਬ ਪਹਿਲਾਂ ਵੀ ਬਹੁਤ ਕਰੀ ਜਾਂਦੇ ਸੀ, ਇਹ ਤਾਂ ਚਿਹਰਾ ਵੀ ਪਹਿਲਾਂ ਵਿਕਦਾ ਹੀ ਸੀਗਾ।
ਜੀ।
ਪਰ ਜੇ ਆਪਾਂ ਗੱਲ ਕਰ ਲਈਏ ਹੁਣ ਦੇ ਪਿੜ ਦੀ, ਪਿੜ 'ਚ ਉਧਰ ਤੁਸੀਂ ਕਹਿੰਦੇ ਹੋ ਵੀ faidkot ਤੋਂ karamjit anmol ਜੀ ਖੜੇ ਹੋ ਗਏ ਨੇ।
ਜੀ।
ਉਸ ਤੋਂ ਬਾਅਦ ਹੁਣ ਤੁਸੀਂ ਨਾਂ ਲਿਆ kangna ranaut ਦਾ।
ਜੀ।
ਗੱਲ ਇਹ ਨਹੀਂ ਹੈ ਵੀ ਉਹ ਕਿਹੜੀ ਪਾਰਟੀ ਵੱਲੋਂ ਖੜੇ ਗਏ ਆ, ਚਾਹੇ ਉਹ ਆਮ ਆਦਮੀ ਚੋਂ ਖੜ ਜਾਂਦੇ, ਚਾਹੇ ਉਹ congress ਚੋਂ ਖੜ ਜਾਂਦੇ, ਹੁਣ bjp ਚੋਂ ਨੇ।
ਜੀ।
ਮਸਲਾ ਇਹ ਹੁੰਦਾ ਵੀ ਚਿਹਰੇ ਦਾ ਬਹੁਤ ਫਰਕ ਹੁੰਦਾ।
ਜੀ।
ਕਿਸਾਨ ਮੋਰਚੇ ਵਾਲੇ ਜਿਹੜੇ ਚੱਲ ਰਹੇ ਨੇ ਆਪਣੇ, ਉਹਨਾਂ ਦੇ ਪੱਖ 'ਚ ਕੌਣ ਖੜੇ ਨੇ, ਕਿਉਂਕਿ ਵੋਟਾਂ ਪੈਣੀਆਂ punjab ਦੀਆਂ।
ਜੀ।
ਜੇ ਮੰਨ ਕੇ ਚੱਲੋ ਜਿਹੜਾ ਬੰਦਾ punjab ਦੇ ਹਿੱਤਾਂ ਦੀ ਗੱਲ ਕਰੂਗਾ ਤੇ ਉਹਨਾਂ ਲਈ ਤਾਂ ਉਹ ਰਾਜਾ।
ਜੀ।
ਜੇ ਆਪਾਂ ਮੰਨ ਕੇ ਚਲੋ ਇਕੱਲਾ ਚਿਹਰਾ ਵੇਖ ਕੇ ਗੱਲ ਕਰਗੇ, ਜਾਂ ਆਪਾਂ ਇਹ ਕਹਿ ਲਈਏ ਵੀ ਉਹਦੀ ਪੋਪੂਲੇਸ਼ਨ 'ਚ ਉਹਨਾਂ ਦੀ ਚੜ੍ਹਾਈ ਕਿੰਨੀ ਕੁ ਆ, ਲੋਕਾਂ ਨੇ ਤਾਂ ਇਹ ਵੇਖਣਾ ਵੀ ਆਮ ਬੰਦੇ ਲਈ ਕਿਹਨੇ ਗੱਲ ਕੀਤੀ ਹੈ।
ਜੀ। ਵੈਸੇ ਇੱਕ ਗੱਲ ਇੱਥੇ ਹੋਰ ਮੈਂ ਐਡ ਕਰਨੀ ਚਾਹੂੰਗਾ, ਜਿੱਦਾਂ ਕਿ bhagwant mann ਨੇ ਮਸ਼ਹੂਰ ਸੀ, ਪਰ punjab 'ਚ ਮਸ਼ਹੂਰ ਸੀ।
ਹੂੰ ਹੂੰ
ਚਲੋ ਅੱਜ ਕੰਮ ਕਰ ਰਹੇ ਨੇ, ਵੱਡੇ ਲੈਵਲ 'ਤੇ ਕੰਮ ਕਰ ਰਹੇ ਨੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਮੁੱਖ ਮੰਤਰੀ ਕੰਮ ਨਹੀਂ ਕਰ ਰਿਹਾ, ਕੰਮ ਜ਼ਰੂਰ ਕਰ ਰਹੇ ਨੇ।
ਹੂੰ ਹੂੰ ਹੂੰ
ਦੂਜੇ ਪਾਸੇ ਸਨੀ ਦਿਓਲ ਨੇ, ਸਨੀ ਦਿਓਲ ਜ਼ਿਆਦਾ ਵੱਡਾ ਚਿਹਰਾ ਸੀ, ਜ਼ਿਆਦਾ ਵੱਡੇ ਕਲਾਕਾਰ ਸੀ, ਹੈ ਨਾ।
ਬਿਲਕੁਲ।
ਪਿਛੋਕੜ ਵੀ ਉਹਨਾਂ ਦਾ ਧਰਮਿੰਦਰ ਦੇ ਪੁੱਤਰ ਨੇ, ਹੈ ਨਾ, ਪਰਿਵਾਰ ਵੀ ਸਾਰਾ ਐਕਟਰਾਂ ਦਾ ਏ ਅਤੇ ਬਹੁਤ ਜ਼ਿਆਦਾ ਹੋਲਡ ਸੀ।
ਫਿਲਮ ਲਾਈਨ ਦਾ ਸੀਗਾ। ਹੂੰ ਹੂੰ
ਪਰ ਕਿਤੇ ਨਾ ਕਿਤੇ ਲੋਕ ਨੇ ਜਿਹੜੇ ਉਸ ਇਲਾਕੇ ਦੇ ਜ਼ਰੂਰ ਨਾਰਾਜ਼ ਨੇ, ਜਿਹੜੇ ਉਹ ਦੇਖੇ ਜਾ ਸਕਦੇ ਨੇ ਕਿ ਸਾਡੇ ਲੀਡਰ ਨੇ ਸਾਡੀ ਬਾਤ ਨਹੀਂ ਪੁੱਛੀ। ਉਹਨਾਂ ਦੇ ਗੁੰਮਸ਼ੁਦਗੀ ਦੇ ਪੋਸਟਰ ਨੇ ਜਿਹੜੇ ਉਹ ਵੀ ਲਵਾ ਦਿੱਤੇ ਗਏ ਸੀ।
ਹੂੰ
ਚਲੋ ਕਿਹਨੇ ਲਵਾਏ ਸੀ, ਕਿਉਂ ਲਵਾਏ ਸੀ, ਉਹ ਰਾਜਨੀਤਿਕ ਗੱਲਾਂ ਹੋ ਜਾਂਦੀਆਂ ਨੇ।
ਹੂੰ
ਪਰ ਕਿਤੇ ਨਾ ਕਿਤੇ ਲੋਕ ਐਕਸੈਪਟ ਕਰਦੇ ਨੇ ਕਿ ਜਿਵੇਂ ਕੋਈ ਕਲਾਕਾਰ ਫਿਲਮਾਂ 'ਚ ਆਉਂਦਾ ਏ, ਇੱਦਾਂ ਹੀ ਉਹ ਸਾਡੇ ਵਿੱਚ ਵੀ ਆਵੇ, ਸਾਡੇ ਮਸਲਿਆਂ 'ਚ ਵੀ ਆਵੇ, ਸਾਡੀਆਂ ਗੱਲਾਂ ਬਾਤਾਂ ਸੁਣੇ।
ਹਾਂ,
ਹਾਲਾਂਕਿ ਇੱਥੇ ਆਪਾਂ ਇਹ ਵੀ ਜ਼ਿਕਰ ਕਰਦੇ ਹਾਂ, ਬਹੁਤ ਸਾਰੇ ਇਲਾਕਿਆਂ 'ਚ ਆਪਾਂ ਜਾਂਦੇ ਹਾਂ, ਲੋਕ ਕਹਿੰਦੇ ਨੇ ਵੀ MLA ਤਾਂ ਗੇੜੇ ਮਾਰ ਦਿੰਦਾ, MP ਨਹੀਂ ਆਉਂਦਾ ਹੈਗਾ, ਹੁਣ ਤਾਂ ਸਾਡੇ ਪਿੰਡ ਗੇੜਾ ਨਹੀਂ ਮਾਰਿਆ।
ਗੇੜਾ ਨਹੀਂ ਮਾਰਿਆ।
MP ਦਾ ਹਲਕਾ ਬਹੁਤ ਜ਼ਿਆਦਾ ਵੱਡਾ ਹੁੰਦਾ।
ਵੱਡਾ ਹੁੰਦਾ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ।
ਜਿਵੇਂ ਕੋਈ MLA ਆ, MLA ਕੋਲ 90 ਪਿੰਡ ਨੇ, ਕਿਸੇ ਕੋਲ 95 ਪਿੰਡ ਨੇ, ਕਿਸੇ ਕੋਲ 90 ਤੋਂ ਘੱਟ ਨੇ।
ਹੂੰ
ਜਿਹੜਾ MP ਆ ਉਹਦੇ ਕੋਲ ਜਿਹੜੇ ਇਹ ਵਿਧਾਨ ਸਭਾ ਹਲਕੇ ਨੇ, ਇੱਕ ਲੋਕ ਸਭਾ ਹਲਕੇ 'ਚ 6, 7, 8, 9 ਇਹ ਹਲਕੇ ਆ ਜਾਂਦੇ ਨੇ ਜਿਹੜੇ ਵਿਧਾਨ ਸਭਾ ਦੇ ਹੁੰਦੇ ਨੇ।
ਬਿਲਕੁਲ। ਹੂੰ
ਤਾਂ ਫਿਰ ਉਹ ਬਹੁਤ ਵੱਡਾ ਇਲਾਕਾ ਹੋ ਜਾਂਦਾ। ਜਿਵੇਂ ਹੁਣ ਮੈਂ ਸਾਡੇ ਇਲਾਕੇ ਦੀ ਗੱਲ ਕਰਾਂ ਤਾਂ ਫਤਿਹਗੜ੍ਹ ਸਾਹਿਬ ਆ, ਫਤਿਹਗੜ੍ਹ ਸਾਹਿਬ ਇੱਕ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੋ ਗਿਆ ਅਤੇ ਖੰਨਾ, ਉੱਧਰੋਂ ਲੁਧਿਆਣੇ ਦੇ ਰਾਏਕੋਟ ਤੱਕ ਜਾਂਦਾ ਏ, ਸਮਰਾਲਾ ਮਾਛੀਵਾੜਾ ਸਾਹਿਬ ਤੱਕ ਇਹ ਹਲਕਾ ਜਾਂਦਾ ਏ।
ਹੂੰ ਹੂੰ
ਤਾਂ ਬੰਦਾ ਸਾਰੇ ਕਿਤੇ ਨਹੀਂ ਫਿਰ ਸਕਦਾ। ਹੁਣ ਪਟਿਆਲੇ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਖੁਦ ਹੀ ਬਹੁਤ ਵੱਡਾ ਏ, ਇੱਧਰੋਂ ਫਿਰ ਉਹ ਮੋਹਾਲੀ, ਲਾਲੜੂ ਉਹ ਇਲਾਕੇ ਵੀ ਪੈ ਜਾਂਦੇ ਨੇ, ਰਾਜਪੁਰਾ ਪੈ ਜਾਂਦਾ, ਤਾਂ ਸਾਰੇ ਪਾਸੇ ਘੁੰਮਣਾ ਪੋਸੀਬਲ ਨਹੀਂ ਹੁੰਦਾ।
ਜ਼ਿੰਮੇਵਾਰੀਆਂ। ਹੂੰ ਬਿਲਕੁਲ ਬਿਲਕੁਲ।
ਪਰ ਇਹ ਜ਼ਰੂਰ ਆ ਕਿ ਜਦੋਂ ਆਪਾਂ TV ਦੇਖਦੇ ਹਾਂ, ਲੋਕ ਸਭਾ ਦਾ ਲਾਈਵ ਆਉਂਦਾ ਹੁੰਦਾ ਜਿਹੜਾ, ਉਹ ਜ਼ਰੂਰ ਲੋਕਾਂ ਨੂੰ ਦੇਖਣਾ ਚਾਹੀਦਾ ਜੀ।
ਹੂੰ
ਉਹ ਨਹੀਂ ਦੇਖਣਾ, social media 'ਤੇ ਆਪਣੇ ਜਿਹੜੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਨੇ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਉੱਥੇ ਪੌੜੀਆਂ ਚੜ੍ਹਾਇਆ ਏ, ਤਾਂ ਉਹਨਾਂ ਦਾ ਦੇਖਿਆ ਕਰੋ ਵੀ ਉਹ ਕੋਈ ਮਸਲਾ ਚੱਕਦੇ ਨੇ ਵੀ, ਕਿਉਂਕਿ MP ਕੋਲ ਹੁੰਦਾ, ਜਿਵੇਂ ਬਹੁਤ ਸਾਰੇ MP ਨੇ, ਬਹੁਤ ਸਾਰੇ ਸਟੇਸ਼ਨਾਂ ਤੋਂ ਟ੍ਰੇਨਾਂ ਬੰਦ ਹੋ ਜਾਂਦੀਆਂ ਨੇ, ਤਾਂ ਉਹ ਮਸਲਾ ਚੱਕਦੇ ਨੇ।
ਹੂੰ
ਕੁਛ ਜਿਹੜੇ ਸੈਂਟਰ ਸਰਕਾਰ ਨਾਲ ਜੁੜੇ ਮਸਲੇ ਹੁੰਦੇ ਨੇ, ਉਹ ਉਹਨਾਂ ਨੇ ਚੱਕਣੇ ਹੁੰਦੇ ਨੇ, ਜਾਂ ਫਿਰ ਕੋਈ ਨੌਜਵਾਨ ਆਪਣੇ ਵਿਦੇਸ਼ 'ਚ ਕਿਸੇ ਦੀ ਮੌਤ ਹੋ ਗਈ ਜਾਂ ਕੋਈ ਨੌਜਵਾਨ ਫਸੇ ਹੋਏ ਨੇ, ਤਾਂ ਲੋਕ MP ਨੂੰ ਮਿਲਦੇ ਨੇ ਅਤੇ ਦੱਸਦੇ ਨੇ ਵੀ ਸੈਂਟਰ ਤੱਕ ਸਾਡੀ ਗੱਲ ਲੈ ਕੇ ਜਾਓ, ਸਾਡੀ ਮਦਦ ਕਰੋ।
ਹੂੰ ਬਲਵਿੰਦਰ, ਸੌ ਹੱਥ ਰੱਸਾ ਸਿਰੇ ਤੇ ਗੰਢ। ਆਖਰੀ ਗੱਲ ਦਾ ਨਿਚੋੜ ਇਹੀ ਨਿਕਲਦਾ ਵੀ ਲੋਕ punjab ਦੇ ਬਹੁਤ ਸਿਆਣੇ ਨੇ।
ਜੀ।
ਨਾ ਤਾਂ ਲੋਕ ਹੁਣ ਗੱਲਾਂ 'ਚ ਆਉਂਦੇ ਨੇ ਤੇ ਨਾ ਲੋਕ ਕਹਿੰਦੇ ਨੇ ਵੀ ਇਹ ਕਲਾਕਾਰ ਆ ਕਿ ਐਕਟਰ ਆ।
ਜੀ।
ਲੋਕਾਂ ਨੂੰ ਉਹ ਬੰਦਾ ਚਾਹੀਦਾ, ਉਹ ਲੀਡਰ ਚਾਹੀਦਾ ਜਿਹੜਾ ਧਰਾਤਲ ਦੀ ਗੱਲ ਕਰੇ, ਜਿਹਨੂੰ ਇਹ ਲੱਗਦਾ ਕਿ ਹਾਂ ਜੀ ਮੈਂ ਫਿਲਮਾਂ ਬਣਾ ਲਈਆਂ ਜੀ, ਮੇਰੇ ਗਾਣੇ ਚੱਲੇ ਆ ਤੇ ਮੈਂ ਲੋਕਾਂ ਨੂੰ ਗੱਲਾਂ 'ਚ ਲੈ ਆਉਂਗਾ।
ਜੀ।
ਇਹ ਗੱਲਾਂ ਤਾਂ ਝੂਠੀਆਂ।
ਜੀ।
ਅੱਜ ਕੱਲ੍ਹ ਲੋਕ ਸਿਆਣੇ ਨੇ, ਲੋਕਾਂ ਨੂੰ ਆਪ ਦਾ ਨੇਤਾ ਚੁਣਨਾ ਆ ਗਿਆ।
ਜੀ।
ਇਹ ਭੁੱਲ ਜਾਣ ਵੀ ਬੋਹੜ ਦੀ ਥਾਂ ਬੋਹੜ ਲੱਗ ਜਾਂਦੇ ਸੀਗੇ, ਜਿਨ੍ਹਾਂ ਦੀ ਰਾਜਨੀਤੀ 'ਚ ਪੈਰ ਧਰੀ ਜਾਂਦੀ ਸੀ ਤੇ ਉਹ ਪੁਸ਼ਤਾਂ ਹੀ ਅੱਗੇ ਅੱਗੇ ਆਉਂਦੀਆਂ ਸੀ।
ਜੀ ਜੀ, ਉਹ ਆਪਾਂ ਦੇਖ ਸਕਦੇ ਹਾਂ ਜਿਹੜੇ।
ਇੱਥੇ ਵੱਡੇ ਬਦਲਾਅ ਆਉਂਦੇ ਨੇ ਬਲਵਿੰਦਰ ਜੀ।
ਜੀ।
ਇੱਥੇ ਇਹ ਨਹੀਂ ਸੋਚ ਸਕਦੇ ਵੀ ਜੇ ਮੇਰਾ ਪਿਓ ਲੀਡਰ ਰਿਹਾ ਤੇ ਮੈਂ ਵੀ ਲੀਡਰ ਰਹੂੰਗਾ। ਇੱਥੇ ਹੁਣ ਆਮ ਲੋਕ ਨਵਾਂ ਚਿਹਰਾ ਚੱਕਦੇ ਨੇ, ਆਮ ਬੰਦਾ ਚੱਕਦੇ ਨੇ ਤੇ ਇਸ punjab ਦੀ ਧਰਤੀ ਤੇ, ਇਸ ਮੁਕੱਦਸ ਧਰਤੀ ਤੇ ਇਹੋ ਜਿਹੇ ਬੰਦਿਆਂ ਨੂੰ ਕਿਸੇ ਕੁਰਸੀਆਂ ਤੇ ਕਿੱਥੇ ਪਹੁੰਚਾਤਾ ਜਿਨ੍ਹਾਂ ਨੇ ਕਦੇ ਸੁਪਨਾ ਵੀ ਨਹੀਂ ਲਿਆ ਹੁੰਦਾ ਕਿ ਅਸੀਂ ਰਾਜਨੀਤੀ 'ਚ ਜਾਵਾਂਗੇ।
ਜੀ। ਜੀ ਜੀ, ਇਹ ਗੱਲ ਤਾਂ ਤੁਹਾਡੀ ਸਹੀ ਆ, ਜਿੱਦਾਂ ਕਿ ਬਾਦਲ ਪਰਿਵਾਰ ਚੋਣਾਂ ਦੇ ਵਿੱਚ ਹਾਰਿਆ, ਕੈਪਟਨ ਹੋਣੀ ਹਾਰੇ ਅਤੇ ਹੋਰ ਵੱਡੇ ਲੀਡਰ ਨੇ ਜਿਹੜੇ ਮੰਨੇ ਪਰਮੰਨੇ ਸੀ ਹੈ ਨਾ, ਉਹ ਹਾਰ ਗਏ ਅਤੇ ਛੋਟੇ ਛੋਟੇ ਚਿਹਰੇ ਨੇ ਜਿਹੜੇ ਉਹ ਜਿੱਤ ਗਏ।
ਬਾਦਲ ਪਰਿਵਾਰ, ਬਿਲਕੁਲ।
ਜਿੱਦਾਂ ਕਿ ਚਰਨਜੀਤ ਚੰਨੀ ਨੂੰ ਇੱਕ ਮੋਬਾਇਲ ਠੀਕ ਕਰਨ ਵਾਲੇ ਮੁੰਡੇ ਨੇ ਹਰਾਤਾ ਸੀ ਹੈ ਨਾ ਭਦੌੜ ਤੋਂ।
ਜਿਹੜੇ ਹੂੰ ਹੂੰ
ਅਤੇ ਇਸੇ ਤਰ੍ਹਾਂ ਹੋਰ ਵੀ ਵੱਡੇ ਚਿਹਰੇ ਨੇ, ਪ੍ਰਕਾਸ਼ ਸਿੰਘ ਬਾਦਲ, ਕੋਈ ਮੰਨ ਹੀ ਨਹੀਂ ਸਕਦਾ ਸੀ ਕਿ ਐਡਾ ਵੱਡਾ ਲੀਡਰ ਹਾਰ ਜੂਗਾ, ਕਿਉਂਕਿ ਉਹ punjab ਦੇ ਨਹੀਂ ਪੂਰੇ ਦੇਸ਼ ਦੇ ਸਭ ਤੋਂ ਵੱਡੇ ਲੀਡਰ ਸੀ।
ਮੈਂ ਕਹਿੰਦਾ
ਅਤੇ ਚੇਂਜ ਜ਼ਰੂਰ ਆ ਰਿਹਾ ਹੈ, ਪਰ ਜਿਹੜੀ ਹੁਣ ਨਵੇਂ ਲੀਡਰ ਵੀ ਜਿੱਤੇ ਨੇ ਤਾਂ aam aadmii party ਆ ਭਾਵੇਂ punjab 'ਚ, ਪਰ aam aadmii party ਦੇ ਸਾਹਮਣੇ ਵੀ ਵੱਡੀ ਚੁਣੌਤੀ ਹੈ, ਕਿਉਂਕਿ ਲੋਕ ਨੇ ਜਿਹੜੇ ਉਹ ਪਹਿਲਾਂ ਨਾਲੋਂ ਐਡਵਾਂਸ ਹੁੰਦੇ ਜਾ ਰਹੇ ਨੇ ਅੱਜ ਕੱਲ੍ਹ।
ਬਲਵਿੰਦਰ ਜੀ, ਇੱਥੇ ਇਹ ਨਾ ਸੋਚ ਲਈਏ ਆਪਾਂ ਕਿ ਸਾਡੇ ਇੰਨੇ MLA ਜਿੱਤ ਗਏ ਤਾਂ punjab ਸਾਡਾ।
ਜੀ। ਜੀ।
ਇੱਥੇ ਇਹ ਗੁਰੂਆਂ ਪੀਰਾਂ ਦੀ ਧਰਤੀ ਤੇ ਆ, ਇੱਥੇ ਸੱਚ ਚੱਲਣਾ।
ਜੀ।
ਇੱਥੇ ਤਾਂ ਜਿਹੜਾ ਆਮ ਲੋਕਾਂ ਦੀ ਗੱਲ ਕਰੂਗਾ ਤੇ ਲੋਕਾਂ ਦੇ ਕੰਮ ਕਰੂਗਾ, ਉਹ ਅੱਜ ਵੀ ਰਾਜਾ ਤੇ ਕੱਲ੍ਹ ਵੀ ਰਾਜਾ।
ਜੀ, ਸੋ ਸਮਾਪਤੀ ਵੱਲ ਵਧਦੇ ਹਾਂ ਜੀ।
ਬਹੁਤ ਧੰਨਵਾਦ ਬਲਵਿੰਦਰ ਜੀ।
ਅੱਜ ਦਾ ਇਹ ਸਾਡਾ ਪ੍ਰੋਗਰਾਮ ਸੀ ਤੇ ਚਰਚਾ ਕੀਤੀ ਹੈ ਰਾਜਨੀਤਿਕ ਲੋਕਾਂ ਬਾਰੇ।
ਹਾਂ।
ਬੜੇ ਰਾਜਨੀਤਿਕ ਲੋਕ ਨੇ ਜਿਹੜੇ ਉਹ ਦੇਸ਼ ਦੀ ਸਿਆਸਤ ਦੇ ਵਿੱਚ ਇਸ ਵਾਰ ਉਤਰੇ ਨੇ, ਤਾਂ ਹੁਣ ਦੇਖਣਾ ਹੋਵੇਗਾ ਕਿ ਲੋਕ ਵੋਟ ਪਾ ਕੇ ਕਾਮਯਾਬ ਕਿਹਨੂੰ ਕਰਦੇ ਨੇ ਤੇ ਕਾਮਯਾਬ ਹੋਣ ਤੋਂ ਬਾਅਦ ਕਿਹੜੇ ਲੋਕ ਨੇ ਜਿਹੜੇ ਉਹ ਲੋਕਾਂ ਦੇ ਮਸਲੇ ਹੱਲ ਕਰਦੇ ਨੇ ਅਤੇ ਕਿਹੜੇ ਲੋਕ ਨੇ ਜਿਹੜੇ ਉਹ ਆਪਣੇ ਘਰ ਫਿਰ ਜਾਂ ਫਿਰ ਆਪਣੇ ਕਾਰੋਬਾਰ ਜੋਗੇ ਹੀ ਰਹਿ ਜਾਂਦੇ ਨੇ। ਸੋ ਧੰਨਵਾਦ ਪ੍ਰੋਗਰਾਮ ਦੇਖਣ ਲਈ, ਫਿਰ ਤੋਂ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹਿਣਾ।